ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਕੈਰੋਂ ਕਤਲਕਾਂਡ ਦੇ ਭਾਗ ਛੇਵੇਂ ਬਾਰੇ। ਸੋ ਭਾਗ ਪੰਜਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਸੁੱਚਾ ਸਿੰਘ ਹੈ ਉਹ ਹੁਣ ਸਾਰੀ ਪਲੈਨਿੰਗ ਕਰ ਰਿਹਾ ਹੈ ਕੈਰੋਂ ਕਤਲਕਾਂਡ ਦੀ। ਸੋ ਕੈਰੋਂ ਕਿਹੜੇ ਹੋਟਲ ਵਿੱਚ ਠਹਿਰਿਆ ਹੋਇਆ ਦਿੱਲੀ ਤੇ ਦਿੱਲੀ ਤੋਂ Punjab ਉਸਨੇ ਕਿੰਨੇ ਵਜੇ ਤੁਰਨਾ ਹੈ, ਉਹ ਸਾਰੀ ਜਾਣਕਾਰੀ ਇਹਦੇ ਸਾਥੀ ਤੇ ਜਿਹੜਾ ਸੁੱਚਾ ਸਿੰਘ ਆ ਉਹ ਸਾਰੇ ਪ੍ਰਾਪਤ ਕਰਦੇ ਫਿਰਦੇ ਨੇ ਹੁਣ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਕਿਰਾਏ ਤੇ ਟੈਕਸੀ ਲੈ ਕੇ ਸੁੱਚਾ ਸਿੰਘ, ਬਲਦੇਵ ਸਿੰਘ ਅਤੇ ਸੁਖਲਾਲ ਨੇ ਸਰਦਾਰ ਕੈਰੋਂ ਦੇ ਸੰਭਾਵਿਤ ਟਿਕਾਣੇ ਨੂੰ ਲੱਭਣ ਲਈ ਬਹੁਤ ਸਾਰੀਆਂ ਥਾਵਾਂ ਦੇ ਚੱਕਰ ਕੱਟੇ। ਉਹ ਕੁਨਾਲ ਰੈਸਟ ਹਾਊਸ ਤੋਂ ਇਲਾਵਾ ਮੌਲਵੀ ਅਬਦੁਲ ਗਨੀਦਾਰ ਅਤੇ ਸਰਦਾਰ ਬਹਾਦਰ ਰਣਜੀਤ ਸਿੰਘ ਮੈਂਬਰ ਪਾਰਲੀਮੈਂਟ ਦੀਆਂ ਕੋਠੀਆਂ ਦੇ ਨੇੜੇ ਵੀ ਘੁੰਮਦੇ ਰਹੇ, ਪਰ ਕੈਰੋਂ ਦਾ ਅਤਾ ਪਤਾ ਨਾ ਲਾ ਸਕੇ ਉਹ। ਉਹਨਾਂ ਨੇ ਆਪਣੇ ਯਤਨ ਜਾਰੀ ਰੱਖੇ, ਆਖਰ ਉਹਨਾਂ ਦੀਆਂ ਕੋਸ਼ਿਸ਼ਾਂ ਸਫਲ ਹੋਈਆਂ। ਤਿੰਨ ਫਰਵਰੀ ਦੀ ਸਵੇਰ ਨੂੰ ਸੁੱਚਾ ਸਿੰਘ ਅਤੇ ਬਲਦੇਵ ਸਿੰਘ ਨੇ ਸਰਦਾਰ ਕੈਰੋਂ ਦੀ ਕਾਰ ਨੂੰ ਸਰਦਾਰ ਰਣਜੀਤ ਸਿੰਘ ਮੈਂਬਰ ਪਾਰਲੀਮੈਂਟ ਦੀ ਕਰਜ਼ਨ ਰੋਡ ਦੀ ਸਥਿਤ ਕੋਠੀ ਵਿੱਚ ਖੜ੍ਹੀ ਦੇਖ ਲਿਆ ਕਿ ਸਰਦਾਰ ਕੈਰੋਂ ਉੱਥੇ ਪਹੁੰਚ ਗਏ ਨੇ। ਇਹ ਵਡਮੁੱਲੀ ਸੂਚਨਾ ਪ੍ਰਾਪਤ ਕਰਕੇ ਉਹ ਹੋਟਲ ਪਰਤੇ, ਜਿੱਥੇ ਕਿ ਦੂਸਰੇ ਸਾਥੀ ਉਹਨਾਂ ਦੀ ਉਡੀਕ ਵਿੱਚ ਸਨ। ਸੁੰਦਰ ਮਹਿਲ ਵਿੱਚ ਇੱਕ ਭਿਆਨਕ ਸਾਜ਼ਿਸ਼ ਦੀ ਰੂਪਰੇਖਾ ਤਿਆਰ ਹੋਣ ਲੱਗ ਪਈ। ਸੁੱਚਾ ਸਿੰਘ ਨੇ ਸੁਝਾਅ ਰੱਖਿਆ ਕਿ ਸਰਦਾਰ ਕੈਰੋਂ ਦਾ ਕਤਲ ਉਸ ਦੀ Punjab ਵਾਪਸੀ ਦੇ ਸਮੇਂ ਜਰਨੈਲੀ ਸੜਕ ਤੇ ਕੀਤਾ ਜਾਵੇ ਅਤੇ ਇਸ ਦੇ ਲਈ ਕੋਈ ਢੁਕਵੀਂ ਜਗ੍ਹਾ ਲੱਭੀ ਜਾਵੇ। ਇਹ ਸੁਝਾਅ ਸਾਰਿਆਂ ਨੇ ਪਸੰਦ ਕੀਤਾ। ਉਸੇ ਦੁਪਹਿਰ ਦਇਆ ਸਿੰਘ ਨੂੰ ਹੋਟਲ ਛੱਡ ਕੇ ਬਾਕੀ ਚਾਰੇ ਮਿੱਤਰ ਢੁਕਵੀਂ ਜਗ੍ਹਾ ਦੀ ਭਾਲ ਵਿੱਚ ਨਿਕਲ ਪਏ। ਉਹ ਪਾਣੀਪਤ ਵੱਲ ਰਵਾਨਾ ਹੋਏ, ਪਰ ਸਮਾਲਕਾ ਪਹੁੰਚ ਕੇ ਉਹਨਾਂ ਨੇ ਟੈਕਸੀ ਡਰਾਈਵਰ ਨੂੰ ਵਾਪਸ ਮੋੜਨ ਲਈ ਕਿਹਾ। ਜਿਵੇਂ ਹੀ ਉਹ ਰਸੋਈ ਪਿੰਡ ਦੇ ਨੇੜੇ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਸੜਕ ਦੀ ਮੁਰੰਮਤ ਹੋ ਰਹੀ ਹੈ ਅਤੇ ਲੁੱਕ ਦੇ ਡਰਮ ਰੱਖੇ ਹੋਣ ਕਰਕੇ ਸੜਕ ਇੱਕ ਪਾਸਿਓਂ ਹੀ ਵਰਤੋਂ ਵਿੱਚ ਲਿਆਂਦੀ ਜਾ ਰਹੀ ਹੈ। ਉੱਥੇ ਨੇੜੇ ਹੀ ਇੱਕ ਮੌਸਮੀ ਨਾਲਾ ਵੀ ਦਿਖਾਈ ਦਿੱਤਾ। ਥੋੜ੍ਹੇ ਜਿਹੇ ਵਿਚਾਰ ਵਟਾਂਦਰੇ ਮਗਰੋਂ ਇਹ ਥਾਂ ਕਤਲ ਦੀ ਵਾਰਦਾਤ ਲਈ ਬਹੁਤ ਢੁਕਵੀਂ ਸਮਝੀ ਗਈ। ਡਰੇਨ ਨੰਬਰ ਅੱਠ ਤੋਂ ਜਾਣ ਵਾਲਾ ਨਾਲਾ ਨੱਸਣ ਦਾ ਸੰਭਵ ਰਸਤਾ ਪ੍ਰਤੀਤ ਹੋਇਆ ਉਹਨਾਂ ਨੂੰ। ਢੁਕਵੀਂ ਥਾਂ ਲੱਭ ਕੇ ਉਹ ਦਿੱਲੀ ਪਰਤ ਗਏ। ਫਿਰ ਰਸਤੇ ਵਿੱਚ ਨਰੇਲਾ ਦੇ ਦੁਰਾਹੇ ਤੇ ਸੁੱਚਾ ਸਿੰਘ ਤੇ ਸੁਖਲਾਲ ਨੱਸਣ ਦੇ ਰੂਟ ਦੀ ਜਾਂਚ ਲਈ ਟੈਕਸੀ ਵਿੱਚੋਂ ਉਤਰ ਗਏ। ਦੋਵੇਂ ਪਾਣੀਪਤ ਵੱਲ ਜਾਣ ਵਾਲੀ ਰੇਲਵੇ ਲਾਈਨ ਦੇ ਨਾਲ-ਨਾਲ ਕਾਫੀ ਦੂਰ ਤੱਕ ਗਏ। ਨੱਸਣ ਦਾ ਰਸਤਾ ਤੈਅ ਕਰਕੇ ਉਹ ਸੁੰਦਰ ਮਹਿਲ ਪਹੁੰਚ ਗਏ, ਜਿੱਥੇ ਦੂਸਰੇ ਸਾਥੀ ਉਹਨਾਂ ਦੀ ਬੇਕਰਾਰੀ ਨਾਲ ਉਡੀਕ ਕਰ ਰਹੇ ਸਨ। ਇਸਤਗਾਸਾ ਦੇ ਕਥਨ ਅਨੁਸਾਰ ਬਲਦੇਵ ਸਿੰਘ ਨੇ ਕਤਲ ਲਈ ਚੁਣੀ ਗਈ ਥਾਂ ਦੇ ਸੰਬੰਧ ਵਿੱਚ ਫੇਰ ਤੋਂ ਵਿਚਾਰ ਕਰਨ ਤੇ ਜ਼ੋਰ ਦਿੱਤਾ, ਕਿਉਂਕਿ ਇਹ ਨਿਸ਼ਚਿਤ ਨਹੀਂ ਸੀਗਾ ਕਿ ਸਰਦਾਰ ਕੈਰੋਂ Punjab ਪਰਤਦੇ ਸਮੇਂ ਇਸੇ ਰਸਤਿਓਂ ਜਾਣਗੇ। ਉਸ ਨੇ ਸੁਝਾਅ ਦਿੱਤਾ ਕਿ ਸਰਦਾਰ ਕੈਰੋਂ ਰਣਜੀਤ ਸਿੰਘ ਦੇ ਬੰਗਲੇ ਤੇ ਹੀ ਕਤਲ ਕਰ ਦਿੱਤਾ ਜਾਵੇ ਤਾਂ ਬਿਹਤਰ ਹੋਵੇਗਾ। ਉਸ ਦੀ ਇਹ ਯੋਜਨਾ ਸਭ ਨੂੰ ਪਸੰਦ ਆਈ। ਨਤੀਜੇ ਵਜੋਂ ਯੋਜਨਾ ਵਿੱਚ ਤਰਮੀਮ ਕਰ ਲਈ ਗਈ। ਸੁੱਚਾ ਸਿੰਘ ਆਪ ਰਣਜੀਤ ਸਿੰਘ ਦੇ ਬੰਗਲੇ ਦੀ ਜਾਂਚ ਲਈ ਗਿਆ, ਜਿੱਥੇ ਕਿ ਸਰਦਾਰ ਕੈਰੋਂ ਠਹਿਰੇ ਹੋਏ ਸਨ। ਜਾਂਚ ਕਰਨ ਮਗਰੋਂ ਉਸਨੇ ਆਪਣੇ ਸਾਥੀਆਂ ਨੂੰ ਰਿਪੋਰਟ ਦਿੱਤੀ ਕਿ ਬੰਗਲਾ ਵੀ ਕਤਲ ਕਰਨ ਲਈ ਢੁਕਵੀਂ ਥਾਂ ਹੈ। ਦਇਆ ਸਿੰਘ ਨੂੰ ਉੱਥੇ ਹੀ ਛੱਡ ਕੇ ਚਾਰ ਫਰਵਰੀ ਦੀ ਸ਼ਾਮ ਨੂੰ ਸਾਰੇ ਕਰਜ਼ਨ ਰੋਡ ਤੇ ਸਥਿਤ ਸਰਦਾਰ ਰਣਜੀਤ ਸਿੰਘ ਦੇ ਬੰਗਲੇ ਪਹੁੰਚ ਗਏ, ਪਰੰਤੂ ਉੱਥੇ ਚਹਿਲ-ਪਹਿਲ ਦੇਖ ਕੇ ਰੁਕ ਗਏ ਉਹ। ਬਲਦੇਵ ਸਿੰਘ ਵੱਲੋਂ ਕੀਤੀ ਗਈ ਪੁੱਛ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਰੀਗਲ ਸਿਨੇਮੇ ਦੇ ਮਾਲਕ ਦੀ ਲੜਕੀ ਦਾ ਵਿਆਹ ਬੰਗਲੇ ਵਿੱਚ ਹੋ ਰਿਹਾ ਹੈ ਲਾਨ ਵਿੱਚ ਕੁਰਸੀਆਂ, ਕਨਾਤਾਂ ਅਤੇ ਦਰੀਆਂ ਆਦਿ ਵਿਛਾਈਆਂ ਜਾ ਰਹੀਆਂ ਸਨ। ਕਿਉਂਕਿ ਵੱਡੇ ਆਦਮੀ ਦੀ ਲੜਕੀ ਦਾ ਵਿਆਹ ਹੋ ਰਿਹਾ ਸੀ, ਇਸ ਲਈ ਸੋਚਿਆ ਗਿਆ ਵੀ ਇੱਥੇ ਵੱਡੇ ਵੱਡੇ ਆਦਮੀ ਆਉਣਗੇ ਅਤੇ ਪੁਲਿਸ ਦਾ ਤਕੜਾ ਪ੍ਰਬੰਧ ਹੋਵੇਗਾ ਉਰੇ। ਇਸ ਹਾਲਤ ਵਿੱਚ ਕਤਲ ਦੀ ਵਾਰਦਾਤ ਕਰਕੇ ਬਚਣਾ ਕਠਿਨ ਹੈ। ਸੋ ਉਹਨਾਂ ਨੇ ਆਪਣੀ ਯੋਜਨਾ ਫੇਰ ਬਦਲ ਦਿੱਤੀ ਅਤੇ ਫੈਸਲਾ ਕੀਤਾ ਕਿ ਸਰਦਾਰ ਕੈਰੋਂ ਦੀ ਕਤਲ ਬੰਗਲੇ ਦੀ ਬਜਾਏ ਜਰਨੈਲੀ ਸੜਕ ਤੇ ਕੀਤਾ ਜਾਵੇ। ਪੰਜ ਫਰਵਰੀ ਨੂੰ ਸੁੱਚਾ ਸਿੰਘ ਅਤੇ ਨਾਹਰ ਸਿੰਘ ਫੌਜੀ ਇੱਕ ਵਾਰ ਫੇਰ ਚੁਣੀ ਹੋਈ ਥਾਂ ਦੀ ਜਾਂਚ ਲਈ ਰਸੋਈ ਪਿੰਡ ਪੁੱਜੇ। ਥਾਂ ਦੀ ਜਾਂਚ ਕਰਨ ਮਗਰੋਂ ਉਹ ਪੈਦਲ ਹੀ ਡਰੇਨ ਨੰਬਰ ਅੱਠ ਤੋਂ ਭਿਆਓ ਮਨਿਆਰੀ ਤੱਕ ਮੁਆਇਨਾ ਕਰਦੇ ਚਲੇ ਗਏ। ਉੱਥੋਂ ਉਹ ਬੱਸ ਰਾਹੀਂ ਦਿੱਲੀ ਪਰਤ ਆਏ ਤੇ ਆਪਣੇ ਸਾਥੀਆਂ ਨੂੰ ਦੱਸਿਆ ਵੀ ਕਤਲ ਲਈ ਚੁਣੀ ਥਾਂ ਬਹੁਤ ਹੀ ਢੁਕਵੀਂ ਹੈ। ਇਸੇ ਦੌਰਾਨ ਦਇਆ ਸਿੰਘ ਅਤੇ ਬਲਦੇਵ ਸਿੰਘ ਨੇ ਕਰਜ਼ਨ ਰੋਡ ਤੇ ਜਾ ਕੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਪ੍ਰੋਗਰਾਮ ਬਾਰੇ ਨਿਸ਼ਚਿਤ ਜਾਣਕਾਰੀ ਪ੍ਰਾਪਤ ਕਰ ਲਈ। ਰਾਤ ਨੂੰ ਜਦ ਸਾਰੇ ਇਕੱਠੇ ਹੋਏ ਤਾਂ ਬਲਦੇਵ ਸਿੰਘ ਨੇ ਦੱਸਿਆ ਵੀ ਸਰਦਾਰ ਕੈਰੋਂ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰ ਚੁੱਕੇ ਨੇ ਅਤੇ ਕੱਲ੍ਹ ਹੀ Punjab ਪਰਤ ਰਹੇ ਨੇ ਉਹ। ਕਤਲ ਦੀ ਯੋਜਨਾ ਨੂੰ ਅੰਤਿਮ ਰੂਪ ਦੇ ਦਿੱਤਾ ਗਿਆ। ਸੁਖ ਲਾਲ ਨੂੰ ਛੱਡ ਕੇ ਬਾਕੀਆਂ ਹਥਿਆਰ ਵੰਡ ਲਏ। ਨਾਹਰ ਸਿੰਘ ਫੌਜੀ ਨੂੰ ਇੱਕ ਰਾਈਫਲ, ਕਾਰਤੂਸ ਅਤੇ ਹੈਂਡ ਗ੍ਰਨੇਡ ਸੌਂਪੇ ਗਏ। ਬਲਦੇਵ ਸਿੰਘ ਨੂੰ ਰਿਵਾਲਵਰ ਅਤੇ ਦਇਆ ਸਿੰਘ ਨੂੰ ਬਾਰਾਂ ਬੋਰ ਦੀ ਬੰਦੂਕ ਨਾਲ ਲੈਸ ਕਰ ਦਿੱਤਾ ਗਿਆ। ਖੁਦ ਸੁੱਚਾ ਸਿੰਘ ਨੇ ਆਪਣੇ ਪਾਸ ਅਠੱਤੀ ਬੋਰ ਦਾ ਰਿਵਾਲਵਰ ਰੱਖਿਆ। ਸੁਖ ਲਾਲ ਨੂੰ ਕਤਲ ਦੀ ਵਾਰਦਾਤ ਵਿੱਚ ਇਸ ਲਈ ਸ਼ਾਮਲ ਨਾ ਕੀਤਾ ਗਿਆ ਕਿਉਂਕਿ ਉਸ ਨੇ ਦੂਸਰੇ ਦਿਨ ਅਦਾਲਤ ਵਿੱਚ ਪੇਸ਼ ਹੋਣਾ ਸੀ। ਇਸਤਗਾਸਾ ਦੀ ਕਹਾਣੀ ਅਨੁਸਾਰ ਛੇ ਫਰਵਰੀ ਸੰਨ ਉੱਨੀ ਸੌ ਪੈਂਹਠ ਦੀ ਸਵੇਰ ਨੂੰ ਸੁੱਚਾ ਸਿੰਘ ਅਤੇ ਬਲਦੇਵ ਸਿੰਘ ਸਰਦਾਰ ਕੈਰੋਂ ਦੇ ਪ੍ਰੋਗਰਾਮ ਦੀ ਪੁਸ਼ਟੀ ਕਰਨ ਲਈ ਫੇਰ ਕਰਜ਼ਨ ਰੋਡ ਸਥਿਤ ਸਰਦਾਰ ਰਣਜੀਤ ਸਿੰਘ ਦੇ ਬੰਗਲੇ ਤੇ ਗਏ। ਜਾਣ ਤੋਂ ਪਹਿਲਾਂ ਉਹਨਾਂ ਨੇ ਦਇਆ ਸਿੰਘ ਅਤੇ ਨਾਹਰ ਸਿੰਘ ਫੌਜੀ ਨੂੰ ਹਦਾਇਤ ਦਿੱਤੀ ਕਿ ਉਹ ਬੱਸ ਰਾਹੀਂ ਭਿਆਓ ਮਨਿਆਰੀ ਪਹੁੰਚਣ, ਜਿੱਥੇ ਉਹਨਾਂ ਨੂੰ ਨਾਲ ਲਿਆ ਜਾਵੇਗਾ। ਬੰਗਲੇ ਤੇ ਉਹਨਾਂ ਨੋਟ ਕੀਤਾ ਵੀ ਸਰਦਾਰ ਕੈਰੋਂ ਦੀ ਕਾਰ ਤੇ ਸਮਾਨ ਲੱਦਿਆ ਜਾ ਚੁੱਕਿਆ ਹੈ। ਉਹ ਉੱਥੇ ਸੁੰਦਰ ਮਹਿਲ ਪਰਤ ਆਏ, ਜਿੱਥੇ ਸੁਖਲਾਲ ਨੇ ਦੱਸਿਆ ਕਿ ਨਾਹਰ ਸਿੰਘ ਫੌਜੀ ਅਤੇ ਦਇਆ ਸਿੰਘ ਸਵੇਰੇ ਸਾਢੇ ਸੱਤ ਵਜੇ ਦੀ ਬੱਸ ਰਾਹੀਂ ਨਿਸ਼ਚਿਤ ਥਾਂ ਵੱਲ ਚਲੇ ਗਏ ਨੇ। ਸੁੱਚਾ ਸਿੰਘ ਅਤੇ ਬਲਦੇਵ ਸਿੰਘ ਟੈਕਸੀ ਕਿਰਾਏ ਤੇ ਲੈਣ ਲਈ ਜਨਪਥ ਪੁੱਜੇ, ਜਿੱਥੇ ਇੱਕ ਟੈਕਸੀ ਮਾਲਕ ਤਰਪਣ ਸਿੰਘ ਗਰੇਵਾਲ ਦੀ ਸਹਾਇਤਾ ਨਾਲ ਉਹਨਾਂ ਨੂੰ ਜਤਿੰਦਰ ਨਾਥ ਦੀ ਮਰਸਡੀਜ਼ ਕਾਰ ਕਿਰਾਏ ਤੇ ਮਿਲ ਗਈ। ਦੋਵੇਂ ਕਾਰ ਵਿੱਚ ਸਵਾਰ ਹੋ ਕੇ ਸ਼ਕਤੀ ਨਗਰ ਤੋਂ ਹੁੰਦੇ ਹੋਏ ਭਿਆਓ ਮਨਿਆਰੀ ਲਈ ਰਵਾਨਾ ਹੋ ਗਏ। ਦਿੱਲੀ ਸੀਮਾ ਤੋਂ ਪੰਜ ਮੀਲ ਨਿਕਲ ਆਉਣ ਤੇ ਉਹਨਾਂ ਨੇ ਕਾਰ ਰੁਕਵਾਈ ਅਤੇ ਉੱਥੇ ਖੜ੍ਹੀ ਅੰਬਾਲੇ ਜਾਣ ਵਾਲੀ ਬੱਸ ਤੇ ਸਵਾਰ ਹੋਣਾ ਚਾਹਿਆ, ਪਰ ਬੱਸ ਸਟਾਰਟ ਹੋ ਗਈ। ਇਸ ਤੇ ਕਾਰ ਤੇਜ਼ ਨਸਾ ਕੇ ਬੱਸ ਨੂੰ ਰੋਕਿਆ ਗਿਆ। ਬਲਦੇਵ ਸਿੰਘ ਕਾਰ ਤੋਂ ਉਤਰ ਕੇ ਬੱਸ ਵਿੱਚ ਚੜ੍ਹ ਗਿਆ ਤੇ ਸਵਾਰੀਆਂ ਤੇ ਝਾਤੀ ਮਾਰ ਕੇ ਉਸਨੇ ਸੁੱਚਾ ਸਿੰਘ ਨੂੰ ਆਵਾਜ਼ ਦਿੱਤੀ ਵੀ ਇਸ ਵਿੱਚ ਤਾਂ ਨਹੀਂ ਹੈਗਾ। ਅੱਗੇ ਜਾ ਕੇ ਉਹਨਾਂ ਨੇ ਇਸੇ ਤਰ੍ਹਾਂ ਇੱਕ ਹੋਰ ਬੱਸ ਦੀ ਚੈਕਿੰਗ ਕੀਤੀ, ਪਰ ਉਹਨਾਂ ਦੇ ਸਾਥੀ ਉਸ ਵਿੱਚ ਵੀ ਨਹੀਂ ਸੀਗੇ। ਨੌ ਵਜੇ ਦੇ ਲਗਭਗ ਉਹ ਪਿਆਓ ਮਨਿਆਰੀ ਪਹੁੰਚੇ। ਨਾਹਰ ਸਿੰਘ ਅਤੇ ਦਇਆ ਸਿੰਘ ਬੰਦੂਕਾਂ ਲਈ ਚਾਹ ਦੀ ਦੁਕਾਨ ਤੇ ਖੜ੍ਹੇ ਨਜ਼ਰ ਆਏ ਉਹਨਾਂ ਨੂੰ। ਸੁੱਚਾ ਸਿੰਘ ਨੇ ਉਹਨਾਂ ਨੂੰ ਪਾਸ ਬੁਲਾਇਆ ਤੇ ਕਾਰ ਵਿੱਚ ਬਿਠਾ ਲਿਆ। ਉੱਥੋਂ ਦੋ ਢਾਈ ਫਰਲਾਂਗ ਜਾ ਕੇ ਉਹ ਕਾਰ ਤੋਂ ਹੇਠਾਂ ਉਤਰ ਗਏ। ਬਲਦੇਵ ਸਿੰਘ ਨੇ ਜਤਿੰਦਰਨਾਥ ਨੂੰ ਪੰਜਾਹ ਰੁਪਏ ਦੇ ਕੇ ਵਾਪਸ ਪਰਤਾ ਦਿੱਤਾ। ਇਸ ਥਾਂ ਤੋਂ ਸੁੱਚਾ ਸਿੰਘ ਤੇ ਸਾਥੀ ਪੈਦਲ ਹੀ ਰਸੋਈ ਪਿੰਡ ਵੱਲ ਚੱਲ ਪਏ। ਅੱਧੇ ਘੰਟੇ ਵਿੱਚ ਉਹ ਆਪਣੀ ਮੰਜ਼ਿਲ ਤੇ ਪਹੁੰਚ ਗਏ। ਉੱਥੇ ਆਪਣੇ ਸ਼ਿਕਾਰ ਦਾ ਉਹ ਇੰਤਜ਼ਾਰ ਕਰਨ ਲੱਗ ਪਏ। ਇੱਕ ਪੇਂਡੂ ਵੱਲੋਂ ਲਿਆਂਦੇ ਗਏ ਮੰਜੇ ਤੇ ਚਾਰੇ ਬੈਠ ਗਏ। ਉਹਨਾਂ ਨੂੰ ਪਿੰਡ ਦਾ ਇੱਕ ਪਾਗਲ ਕੁੱਤਾ ਮਾਰਨ ਲਈ ਕਿਹਾ ਗਿਆ, ਜਿਸ ਤੇ ਸੁੱਚਾ ਸਿੰਘ ਨੇ ਕੁੱਤੇ ਨੂੰ ਉੱਥੇ ਲਿਆਉਣ ਲਈ ਕਿਹਾ। ਉਹਨਾਂ ਨੂੰ ਉੱਥੇ ਬੈਠੇ ਦੇਖ ਕੇ ਪਿੰਡ ਦੇ ਬੱਚੇ ਇਕੱਠੇ ਹੋ ਗਏ। ਉਹਨਾਂ ਨੇ ਪਾਣੀ ਪੀ ਕੇ ਕੁਝ ਸੰਗਤਰੇ ਆਪ ਖਾਧੇ ਤੇ ਕੁਝ ਬੱਚਿਆਂ ਨੂੰ ਵੰਡ ਦਿੱਤੇ। ਰਸੋਈ ਪਿੰਡ ਵਿੱਚ ਆਇਆਂ ਉਹਨਾਂ ਨੂੰ ਤਿੰਨ ਘੰਟੇ ਦਾ ਸਮਾਂ ਹੋ ਗਿਆ ਸੀ, ਪਰ ਸਰਦਾਰ ਕੈਰੋਂ ਦੀ ਕਾਰ ਅਜੇ ਤੱਕ ਨਹੀਂ ਸੀ ਪਹੁੰਚੀ।
ਉਹਨਾਂ ਨੂੰ ਸ਼ੰਕਾ ਹੋਈ ਵੀ ਕਿਤੇ ਉਹਨਾਂ ਦਾ ਵੈਰੀ ਦੂਸਰੇ ਰਸਤਿਓਂ ਤਾਂ ਨਹੀਂ ਚਲਿਆ ਗਿਆ। ਟਾਹਲੀ ਦੇ ਦਰਖਤ ਦੇ ਪਿੱਛੇ ਪੱਥਰਾਂ ਦੇ ਢੇਰ ਤੇ ਬੈਠੇ ਬਲਦੇਵ ਸਿੰਘ ਦੀਆਂ ਨਜ਼ਰਾਂ ਦਿੱਲੀ ਤੇ ਆਉਣ ਵਾਲੀਆਂ ਕਾਰਾਂ ਵਿੱਚੋਂ ਸਰਦਾਰ ਕੈਰੋਂ ਦੀ ਕਾਰ ਨੂੰ ਲੱਭ ਰਹੀਆਂ ਸਨ। ਸੜਕ ਦੇ ਪਾਰ ਪਿੰਡ ਵੱਲ ਸੁੱਚਾ ਸਿੰਘ ਆਪਣੇ ਸਾਥੀਆਂ ਦੇ ਨਾਲ ਮੰਜੇ ਤੇ ਬੈਠਿਆ ਹੋਇਆ ਸੀ। ਉਹ ਸਮੇਂ ਦਾ ਬੇਚੈਨੀ ਨਾਲ ਇੰਤਜ਼ਾਰ ਕਰ ਰਿਹਾ ਸੀ ਜਿਸ ਦੀ ਚਾਹਨਾ ਸਾਲਾਂ ਤੋਂ ਉਹਦੇ ਦਿਲ ਵਿੱਚ ਸੀਗੀ। ਆਖਰ ਸਵਾ ਬਾਰਾਂ ਵਜੇ ਉਹ ਘੜੀ ਆ ਪਹੁੰਚੀ ਜਿਸ ਦਾ ਚਿਰਾਂ ਤੋਂ ਉਡੀਕ ਸੀ। ਸੱਠ ਸੱਤਰ ਗਜ਼ ਦੀ ਦੂਰੀ ਤੇ ਸਮਾਨ ਨਾਲ ਲੱਦੀ ਕੈਰੋਂ ਦੀ ਕਾਰ ਨੂੰ ਦੇਖ ਕੇ ਸੁੱਚਾ ਸਿੰਘ ਨੇ ਉੱਚੀ ਆਵਾਜ਼ ਵਿੱਚ ਬਲਦੇਵ ਸਿੰਘ ਨੂੰ ਪੁਕਾਰ ਕੇ ਕਿਹਾ ਵੀ ਹਥਿਆਰਾਂ ਨਾਲ ਲੈਸ ਹੋ ਕੇ ਤਿਆਰ ਹੋ ਜਾਓ। ਪਲ ਭਰ ਵਿੱਚ ਬਲਦੇਵ ਸਿੰਘ ਅਤੇ ਸੁੱਚਾ ਸਿੰਘ ਨੇ ਗੋਲੀਆਂ ਨਾਲ ਭਰੇ ਰਿਵਾਲਵਰ ਜੇਬਾਂ ਵਿੱਚੋਂ ਕੱਢ ਲਏ। ਐਨੇ ਵਿੱਚ ਕਰਨਾਲ ਵੱਲੋਂ ਸਵਾਰੀਆਂ ਨਾਲ ਭਰੀ ਇੱਕ ਬੱਸ ਆ ਗਈ। ਬਲਦੇਵ ਸਿੰਘ ਨੇ ਲੁੱਕ ਦਾ ਇੱਕ ਡਰਮ ਸੜਕ ਤੇ ਡੇਗ ਕੇ ਬੱਸ ਨੂੰ ਰੋਕ ਲਿਆ। ਬੱਸ ਦੇ ਡਰਾਈਵਰ ਨੇ ਜਦ ਬੱਸ ਰੋਕਣ ਦਾ ਕਾਰਨ ਪੁੱਛਿਆ ਤਾਂ ਦਇਆ ਸਿੰਘ ਨੇ ਉਸ ਵੱਲ ਬੰਦੂਕ ਤਾਣ ਕੇ ਗਾਲ ਕੱਢਦਿਆਂ ਧਮਕੀ ਦਿੱਤੀ ਵੀ ਜੇ ਬੱਸ ਚਲਾਈ ਤਾਂ ਗੋਲੀ ਨਾਲ ਉਡਾ ਦਿੱਤਾ ਜਾਵੇਗਾ। ਉੱਧਰ ਕੈਰੋਂ ਦੀ ਕਾਰ ਨੇੜੇ ਆਉਂਦੀ ਜਾ ਰਹੀ ਸੀ। ਸੜਕ ਦੇ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਪੀ ਡਬਲਿਊ ਡੀ ਦੇ ਇੱਕ ਬੇਲਦਾਰ ਸੀਤਾਰਾਮ ਨੂੰ ਦੇਖ ਕੇ ਸੁੱਚਾ ਸਿੰਘ ਨੇ ਇੱਕ ਬਹੁਤ ਹੀ ਖੂਬਸੂਰਤ ਕਹਾਣੀ ਘੜ ਲਈ। ਉਸਨੇ ਸੀਤਾਰਾਮ ਨੂੰ ਦੱਸਿਆ ਕਿ ਸਾਹਮਣੇ ਆ ਰਹੀ ਕਾਰ ਵਿੱਚ ਅਫੀਮ ਲਿਜਾਈ ਜਾ ਰਹੀ ਹੈ ਤੇ ਉਹਨਾਂ ਨੇ ਇਹ ਅਫੀਮ ਫੜਨੀ ਹੈ। ਸੀਤਾਰਾਮ ਨੂੰ ਸੁੱਚਾ ਸਿੰਘ ਦੇ ਕਹੇ ਦਾ ਵਿਸ਼ਵਾਸ ਹੋ ਗਿਆ। ਉਹ ਉਸ ਨੂੰ ਪੁਲਿਸ ਅਫਸਰ ਸਮਝ ਬੈਠਾ। ਕਾਰ ਨੂੰ ਰੋਕਣ ਲਈ ਉਸਨੇ ਲਾਲ ਝੰਡੀ ਲਹਿਰਾਉਣੀ ਆਰੰਭ ਕਰ ਦਿੱਤੀ। ਨਤੀਜੇ ਵਜੋਂ ਕਾਰ ਰਸੋਈ ਪਿੰਡ ਦੇ ਸਕੂਲ ਦੇ ਸਾਹਮਣੇ ਡਰੇਨ ਨੰਬਰ ਅੱਠ ਵੱਲ ਆ ਕੇ ਰੁਕ ਗਈ। ਸੁੱਚਾ ਸਿੰਘ ਨੇ ਕਾਰ ਦੇ ਡਰਾਈਵਰ ਦਲੀਪ ਸਿੰਘ ਨੂੰ ਬਾਹਰ ਨਿਕਲਣ ਦਾ ਹੁਕਮ ਦਿੱਤਾ। ਦਲੀਪ ਸਿੰਘ ਹੁਕਮ ਮੰਨ ਕੇ ਰਸੋਈ ਪਿੰਡ ਵੱਲ ਤੁਰ ਪਿਆ। ਐਨੇ ਵਿੱਚ ਹੀ Punjab ਦੇ ਸਾਬਕਾ ਡਿਪਟੀ ਡਾਇਰੈਕਟਰ ਸਨਅਤ ਵਿਭਾਗ ਸ਼੍ਰੀ ਬਲਦੇਵ ਰਾਜ ਕਪੂਰ ਕਾਰ ਤੋਂ ਬਾਹਰ ਆ ਕੇ ਸੁੱਚਾ ਸਿੰਘ ਨਾਲ ਉਲਝ ਪਏ। ਦੋਵੇਂ ਗੁੱਥਮ ਗੁੱਥਾ ਹੁੰਦੇ ਹੋਏ ਕਾਰ ਦੇ ਪਿੱਛੇ ਵੱਲ ਸਰਕਦੇ ਚਲੇ ਗਏ, ਜਿੱਥੇ ਸੁੱਚਾ ਸਿੰਘ ਨੇ ਮੌਕਾ ਪਾ ਕੇ ਉਹਨਾਂ ਨੂੰ ਗੋਲੀ ਨਾਲ ਉਡਾ ਦਿੱਤਾ। ਇਸੇ ਦੌਰਾਨ ਬਲਦੇਵ ਸਿੰਘ ਸੰਘਾ ਨੇ ਕਾਰ ਦੀ ਪਿਛਲੀ ਸੀਟ ਤੇ ਬੈਠੇ Punjab ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੂੰ ਆਪਣੇ ਰਿਵਾਲਵਰ ਦੀ ਗੋਲੀ ਨਾਲ ਹਲਾਕ ਕਰ ਦਿੱਤਾ ਸੀ। ਉਸ ਨੇ ਆਪਣੀ ਸੀਟ ਤੇ ਬੈਠੇ ਉਹਨਾਂ ਦੇ ਪੀਏ ਅਜੀਤ ਸਿੰਘ ਦੇ ਸਰੀਰ ਨੂੰ ਗੋਲੀਆਂ ਨਾਲ ਵਿੰਨ੍ਹਣ ਵਿੱਚ ਜਰਾ ਵੀ ਦੇਰ ਨਹੀਂ ਕੀਤੀ। ਇਸ ਗੋਲੀ ਕਾਂਡ ਵਿੱਚ ਦਇਆ ਸਿੰਘ ਚੁੱਪ ਨਹੀਂ ਬੈਠਾ ਰਿਹਾ। ਉਸ ਨੇ ਆਪਣੀ ਬੰਦੂਕ ਨਾਲ ਫਾਇਰ ਕਰਕੇ ਅਜੀਤ ਸਿੰਘ ਨੂੰ ਠੰਡਾ ਕਰ ਦਿੱਤਾ। ਸੈਨਾ ਤੋਂ ਰਿਟਾਇਰ ਨਾਹਰ ਸਿੰਘ ਫੌਜੀ ਨੇ ਸਰਦਾਰ ਕੈਰੋਂ ਦੇ ਕਾਰ ਡਰਾਈਵਰ ਦਲੀਪ ਸਿੰਘ ਨੂੰ ਨੱਸਣ ਦਾ ਮੌਕਾ ਨਾ ਦਿੱਤਾ। ਉਹ ਅਜੇ ਕੁਝ ਕਦਮ ਹੀ ਵਧਿਆ ਸੀ ਕਿ ਫੌਜੀ ਨੇ ਉਸ ਤੇ ਦੋ ਫਾਇਰ ਕੀਤੇ। ਨਿਸ਼ਾਨੇ ਠੀਕ ਬੈਠੇ ਸਨ। ਗੋਲੀਆਂ ਖਾ ਕੇ ਉਹ ਧਰਤੀ ਤੇ ਡਿੱਗ ਪਿਆ ਤੇ ਸਦਾ ਲਈ ਨੀਂਦ ਸੌਂ ਗਿਆ ਉਹ। ਸ਼ਾਇਦ ਕਾਤਲਾਂ ਨੂੰ ਆਸ ਨਹੀਂ ਸੀਗੀ ਕਿ ਸਰਦਾਰ ਕੈਰੋਂ ਤੇ ਉਹਨਾਂ ਦੇ ਤਿੰਨ ਸਾਥੀਆਂ ਦਾ ਕਤਲ ਇੰਨੀ ਛੇਤੀ ਅਤੇ ਆਸਾਨੀ ਨਾਲ ਹੋ ਜਾਵੇਗਾ। ਵਾਰਦਾਤ ਕਰਨ ਮਗਰੋਂ ਉਹਨਾਂ ਨੇ ਨੱਸਣ ਵਿੱਚ ਇੱਕ ਪਲ ਦੀ ਵੀ ਦੇਰੀ ਨਾ ਕੀਤੀ। ਉਹ ਡਰੇਨ ਨੰਬਰ ਅੱਠ ਵੱਲ ਨੱਸ ਉੱਠੇ। ਨਾਲੇ ਨੂੰ ਪਾਰ ਕਰਨ ਮਗਰੋਂ ਉਹ Punjab ਖੋਰ ਪਹੁੰਚੇ, ਜਿੱਥੇ ਉਹਨਾਂ ਨੇ ਇੱਕ ਦੁਕਾਨ ਵਿੱਚੋਂ ਚਾਹ ਪੀਤੀ ਅਤੇ ਅੰਡੇ ਖਾਧੇ। ਉਸ ਜਗ੍ਹਾ ਅੱਧਾ ਘੰਟਾ ਠਹਿਰੇ ਰਹੇ ਉਹ। ਫਿਰ ਰਾਤ ਦੇ ਲਗਭਗ ਅੱਠ ਵਜੇ ਖੁਸ਼ੀ ਰਾਮ ਦੇ ਘਰ ਪਿੰਡ ਪੁੱਠ ਕਲਾਂ ਪੁੱਜ ਗਏ ਉਹ। ਸਾਰੀ ਰਾਤ ਉਹ ਉੱਥੇ ਠਹਿਰੇ ਰਹੇ। ਦੂਸਰੇ ਦਿਨ ਸੱਤ ਫਰਵਰੀ ਦੀ ਸਵੇਰ ਨੂੰ ਸੁੱਚਾ ਸਿੰਘ ਨੇ ਖੁਸ਼ੀ ਰਾਮ ਨੂੰ ਸੁਖਲਾਲ ਨੂੰ ਉੱਥੇ ਲਿਆਉਣ ਲਈ ਦਿੱਲੀ ਭੇਜਿਆ। ਖੁਸ਼ੀ ਰਾਮ ਸੁਖਲਾਲ ਦਾ ਮਿੱਤਰ ਸੀਗਾ ਤੇ ਸੁੱਚਾ ਸਿੰਘ ਹੋਰਾਂ ਦਾ ਪਹਿਲਾਂ ਹੀ ਜਾਣੂ ਸੀਗਾ ਉਹ।
ਸਰਦਾਰ ਕੈਰੋਂ ਦੇ ਕਤਲ ਹੋਏ ਨੂੰ ਚੌਵੀ ਘੰਟੇ ਤੋਂ ਉੱਤੇ ਸਮਾਂ ਹੋ ਗਿਆ ਸੀਗਾ। ਸੁੱਚਾ ਸਿੰਘ ਆਦਿ ਖੁਸ਼ੀ ਰਾਮ ਦੇ ਘਰ ਛੁਪੇ ਬੈਠੇ ਸੁਖਲਾਲ ਦਾ ਇੰਤਜ਼ਾਰ ਕਰਦੇ ਰਹੇ, ਜਿਸ ਨੂੰ ਬੁਲਾਉਣ ਲਈ ਖੁਸ਼ੀ ਰਾਮ ਦਿੱਲੀ ਗਿਆ ਹੋਇਆ ਸੀ। ਸੱਤ ਫਰਵਰੀ ਸੰਨ ਉੱਨੀ ਸੌ ਪੈਂਹਠ ਨੂੰ ਦੁਪਹਿਰ ਦੇ ਦੋ ਵਜੇ ਦੇ ਲਗਭਗ ਸੁਖਲਾਲ ਖੁਸ਼ੀ ਰਾਮ ਦੇ ਨਾਲ ਉੱਥੇ ਆ ਪੁੱਜਿਆ। ਉਹ ਆਪਣੇ ਨਾਲ ਸੁੱਚਾ ਸਿੰਘ ਅਤੇ ਬਲਦੇਵ ਸਿੰਘ ਸੰਘਾ ਲਈ ਕੱਪੜੇ ਵੀ ਲਿਆਇਆ ਸੀ। ਉਸ ਨੇ ਬਲਦੇਵ ਸਿੰਘ ਨੂੰ ਇੱਕ ਪਜਾਮਾ, ਉੱਨੀ ਲੋਈ ਅਤੇ ਹਰਿਆਣਵੀ ਪਗੜੀ ਦਿੱਤੀ, ਜਿਹਨੂੰ ਪਹਿਨ ਕੇ ਬਲਦੇਵ ਸਿੰਘ ਹਰਿਆਣਵੀ ਨਜ਼ਰ ਆਉਣ ਲੱਗ ਪਿਆ। ਸਭ ਤੋਂ ਪਹਿਲਾਂ ਬਲਦੇਵ ਸਿੰਘ ਨੂੰ ਹਰਿਆਣਵੀ ਕੱਪੜੇ ਪਹਿਨਾ ਕੇ ਉੱਥੋਂ ਨੱਸ ਜਾਣ ਲਈ ਵਿਦਾ ਕੀਤਾ ਗਿਆ। ਆਪਣੇ ਸਾਥੀਆਂ ਦੀ ਹਦਾਇਤ ਅਨੁਸਾਰ ਉਹ ਬੱਸ ਫੜ ਕੇ ਦਿੱਲੀ ਤੋਂ ਹੁੰਦਾ ਹੋਇਆ ਰਾਜਸਥਾਨ ਵਿੱਚ ਆਪਣੇ ਟਿਕਾਣੇ ਤੇ ਪਹੁੰਚ ਗਿਆ। ਬਲਦੇਵ ਸਿੰਘ ਦੀ ਕਿਸਮਤ ਚੰਗੀ ਸੀ ਕਿ ਉਹ ਸਹੀ ਸਲਾਮਤ ਆਪਣੇ ਘਰ ਪਹੁੰਚ ਗਿਆ ਸੀ। ਕਿਹਾ ਜਾਂਦਾ ਹੈ ਕਿ ਕਤਲ ਦੀ ਵਾਰਦਾਤ ਮਗਰੋਂ ਨਾਹਰ ਸਿੰਘ ਫੌਜੀ ਨੇ ਉਸ ਨੂੰ ਆਪਣੀ ਗੋਲੀ ਦਾ ਨਿਸ਼ਾਨਾ ਬਣਾਉਣਾ ਚਾਹਿਆ ਸੀ, ਕਿਉਂਕਿ ਉਹ ਸਮਝਦਾ ਸੀ ਕਿ ਬਲਦੇਵ ਸਿੰਘ ਅਪਰਾਧ ਦੀ ਦੁਨੀਆ ਵਿੱਚ ਬਿਲਕੁਲ ਅਨਾੜੀ ਹੈ ਅਤੇ ਫੜੇ ਜਾਣ ਤੇ ਉਹ ਪੁਲਿਸ ਅੱਗੇ ਮੂੰਹ ਖੋਲ੍ਹ ਕੇ ਸਭ ਨੂੰ ਫਸਾ ਦੇਵੇਗਾ। ਸੁੱਚਾ ਸਿੰਘ ਨੇ ਉਸ ਦੇ ਭਿਆਨਕ ਇਰਾਦੇ ਨੂੰ ਭਾਂਪ ਲਿਆ ਸੀ। ਉਸ ਨੇ ਆਪਣੇ ਸਾਥੀਆਂ ਨੂੰ ਬਲਦੇਵ ਸਿੰਘ ਦਾ ਕਤਲ ਕਰਨੋਂ ਰੋਕਿਆ ਤੇ ਉਹਨਾਂ ਨੂੰ ਸਮਝਾਇਆ ਕਿ ਉਹ ਉਸ ਦਾ ਮਿੱਤਰ ਹੈ ਅਤੇ ਕਤਲ ਦੀ ਵਾਰਦਾਤ ਵਿੱਚ ਉਸ ਨੇ ਪ੍ਰਮੁੱਖ ਭਾਗ ਲਿਆ ਸੀ। ਬਲਦੇਵ ਸਿੰਘ ਦੇ ਚਲੇ ਜਾਣ ਮਗਰੋਂ ਸੁੱਚਾ ਸਿੰਘ, ਨਾਹਰ ਸਿੰਘ, ਦਇਆ ਸਿੰਘ ਅਤੇ ਸੁਖਲਾਲ ਲੁਕਦੇ ਛਿਪਦੇ ਸ਼ਕੂਹ ਬਸਤੀ ਪਹੁੰਚ ਗਏ, ਜਿੱਥੇ ਉਹਨਾਂ ਨੇ ਸਾਰੀ ਰਾਤ ਇੱਟਾਂ ਦੇ ਭੱਠੇ ਵਿੱਚ ਗੁਜ਼ਾਰੀ। ਫਿਰ ਸਵੇਰ ਨੂੰ ਸੁਖਲਾਲ ਦੇ ਇੱਕ ਮਿੱਤਰ ਦੇ ਘਰ ਚਾਹ ਪੀ ਕੇ ਸਟੇਸ਼ਨ ਵੱਲ ਮੂੰਹ ਕੀਤਾ ਉਹਨਾਂ ਨੇ। ਉੱਥੇ ਉਹ ਇੱਕ ਦੂਸਰੇ ਤੋਂ ਵੱਖ ਹੋ ਗਏ। ਸੁੱਚਾ ਸਿੰਘ ਦਿੱਲੀ ਵੱਲ ਚਲਿਆ ਗਿਆ ਤੇ ਨਾਹਰ ਸਿੰਘ ਫੌਜੀ ਅਤੇ ਦਇਆ ਸਿੰਘ ਨੇ ਧੂਰੀ ਲਈ ਗੱਡੀ ਫੜੀ। ਪੁਲਿਸ ਦੀ ਵਿਸ਼ਾਲ ਨਾਕਾਬੰਦੀ ਦੇ ਬਾਵਜੂਦ ਕਾਤਲ ਫੜੇ ਨਹੀਂ ਗਏ ਸਨ। Punjab ਪੁਲਿਸ ਦੇ ਸਾਰੇ ਜ਼ੋਰਦਾਰ ਯਤਨ ਨਾਕਾਮ ਹੋ ਗਏ ਅਤੇ ਕਾਤਲ ਨਿਸ਼ਚਿੰਤ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਗਏ। ਇੱਕ ਲਿਹਾਜ਼ ਨਾਲ ਉਹ ਪੁਲਿਸ ਦੀਆਂ ਨਜ਼ਰਾਂ ਤੋਂ ਸਦਾ ਲਈ ਦੂਰ ਹੋ ਗਏ ਸਨ। ਸ਼ਾਇਦ ਕਾਨੂੰਨ ਦੇ ਲੰਬੇ ਹੱਥ ਉਹਨਾਂ ਤੱਕ ਕਦੇ ਨਾ ਪਹੁੰਚ ਸਕਦੇ, ਜੇਕਰ ਬਲਦੇਵ ਸਿੰਘ ਸੰਘਾ ਪੁਲਿਸ ਦੇ ਹੱਥ ਨਾ ਆ ਜਾਂਦਾ ਅਤੇ ਕੈਰੋਂ ਕਤਲਕਾਂਡ ਦੀ ਅਣਬੁੱਝ ਪਹੇਲੀ ਦਾ ਹੱਲ ਨਾ ਕਰਦਾ ਉਹ। ਉਸ ਦੀ ਗ੍ਰਿਫਤਾਰੀ ਮਗਰੋਂ ਸੁਖ ਲਾਲ ਨੇ ਵੀ ਕਾਤਲਾਂ ਦੇ ਨਾਂ ਉਗਲ ਦਿੱਤੇ ਸਨ, ਜਿਸ ਨੇ ਪਹਿਲਾਂ ਕਈ ਦਿਨ ਤੱਕ ਪੁਲਿਸ ਹਿਰਾਸਤ ਵਿੱਚ ਪੁੱਛਗਿੱਛ ਸਮੇਂ ਆਪਣਾ ਮੂੰਹ ਬੰਦ ਰੱਖਿਆ ਸੀ। ਭਾਰਤੀ ਪੁਲਿਸ ਵੱਲੋਂ ਨੇਪਾਲੀ ਇਲਾਕੇ ਵਿੱਚ ਡਰਾਮਾਈ ਤਰੀਕੇ ਨਾਲ ਗ੍ਰਿਫਤਾਰੀ ਕਰਨ ਮਗਰੋਂ ਸੁੱਚਾ ਸਿੰਘ ਨੇਪਾਲੀ ਪੁਲਿਸ ਦੀ ਗ੍ਰਿਫਤਾਰ ਵਿੱਚ ਚਲਿਆ ਗਿਆ ਸੀ। ਉਸ ਨੂੰ ਭਾਰਤ ਲਿਆਉਣ ਲਈ ਉੱਥੋਂ ਦੀ ਅਦਾਲਤ ਵਿੱਚ ਮੁਕੱਦਮਾ ਚੱਲਣ ਲੱਗਿਆ ਸੀ। ਨਾਹਰ ਸਿੰਘ ਫੌਜੀ ਪੁਲਿਸ ਦੇ ਫੈਲਾਏ ਜਾਲ ਵਿੱਚ ਫਸਿਆ ਸੀਗਾ, ਪਰ ਦਇਆ ਸਿੰਘ ਨੱਸ ਜਾਣ ਵਿੱਚ ਸਫਲ ਹੋ ਗਿਆ ਸੀ। ਬਲਦੇਵ ਸਿੰਘ ਸੰਘਾ ਅਤੇ ਨਾਹਰ ਸਿੰਘ ਫੌਜੀ ਕਾਨੂੰਨ ਦੀਆਂ ਲੰਬੀਆਂ ਬਾਹਾਂ ਦੇ ਘੇਰੇ ਵਿੱਚ ਕਿਵੇਂ ਆਏ? ਸੁੱਚਾ ਸਿੰਘ ਵਿਰੁੱਧ ਨੇਪਾਲ ਦੀ ਅਦਾਲਤ ਵਿੱਚ ਕੋਈ ਦਿਲਚਸਪ ਕਾਰਵਾਈ ਦਾ ਵੇਰਵਾ ਕੀ ਸੀਗਾ? ਨੇਪਾਲ ਦੇ ਲੋਕ ਉਸ ਪ੍ਰਤੀ ਕੀ ਭਾਵ ਰੱਖਦੇ ਸਨ? ਇਹਨਾਂ ਸਨਸਨੀਖੇਜ਼ ਪ੍ਰਸ਼ਨਾਂ ਦਾ ਉੱਤਰ ਨਾ ਕੇਵਲ ਰਹੱਸਾਂ ਨਾਲ ਭਰਿਆ ਹੋਇਆ ਹੈ, ਸਗੋਂ ਰੋਮਾਂਚਕ ਵੀ ਹੈਗਾ ਹੈ। ਸੋ ਹੁਣ ਅੱਗੇ ਸੁੱਚਾ ਸਿੰਘ ਹੋਰਾਂ ਨਾਲ ਕੀ ਬੀਤੀ ਤੇ ਕਿਵੇਂ ਉਸ ਨੂੰ ਨੇਪਾਲ ਤੋਂ ਲਿਆਂਦਾ ਗਿਆ ਤੇ ਕਿਵੇਂ ਉਸ ਉੱਤੇ ਮੁਕੱਦਮਾ ਚਲਾਇਆ ਗਿਆ, ਕੀ ਉਹਨਾਂ ਨੂੰ ਸਜ਼ਾ ਹੋਈ ਜਾਂ ਫਿਰ ਉਹ ਬੇਕਸੂਰ ਐਲਾਨ ਦਿੱਤੇ ਗਏ, ਇਹ ਸਾਰਾ ਕੁਝ ਤੁਹਾਨੂੰ ਅਗਲੇ ਭਾਗ ਵਿੱਚ ਪਤਾ ਲੱਗੂਗਾ ਜੀ। ਸੋ ਮਿਲਦੇ ਆ ਜੀ ਹੁਣ ਇੱਕ ਨਵੀਂ ਵੀਡੀਓ ਨਾਲ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।